ਦਲਿਤ ਵਿਰੋਧੀ ਭਗਵੰਤ ਮਾਨ ਮੁਰਦਾਬਾਦ, ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਕੀ ਹੋਇਆ? ਇਹ
ਭਗਵੰਤ ਮੋਇਆ।
ਇਹ ਕੀ ਹੋਇਆ?
ਸੀਐਮ ਮੋਇਆ।
ਇਹ ਕੀ ਹੋਇਆ?
ਭਗਵੰਤ ਮੋਇਆ।
ਮੁੱਖ ਮੰਤਰੀ ਭਗਵੰਤ ਮਾਨ ਦਲਿਤ ਵਿਰੋਧੀ ਮੁਰਦਾਬਾਦ।
ਆਓ ਜੀ।
ਅੱਜ ਪੁਤਲਾ ਫੂਕਣ ਲੱਗੇ ਮੁੱਖ ਮੰਤਰੀ ਸਾਹਿਬ ਦੇ, ਕੀ?
ਸਭ ਤੋਂ ਪਹਿਲੇ ਤਾਂ ਜੈ ਭੀਮ, ਜੈ ਭਾਰਤ। ਮੈਂ ਗੁਰਦੀਪ ਕਟੋਚ, ਸਟੇਟ ਕੋਆਰਡੀਨੇਟਰ ਪੰਜਾਬ ਪੀਪੀਸੀਸੀ। ਅੱਜ ਅਸੀਂ ਇਹ ਜੋ ਪੁਤਲਾ ਫੂਕਣ ਦੀ ਕਾਰਵਾਈ ਕਰ ਰਹੇ ਹਾਂ, ਦੋ ਦਿਨ ਤੋਂ ਵਿਧਾਨ ਸਭਾ ਦੇ ਵਿੱਚ ਜੋ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ, ਜੋ ਡਰਾਮੇਬਾਜ਼ੀ ਚੱਲ ਰਹੀ ਹੈ, ਜੋ ਦਲਿਤ ਸਮਾਜ ਦੇ ਨਾਲ ਉਹਨਾਂ ਦਾ ਮਖੌਲ ਉਡਾਇਆ ਜਾ ਰਿਹਾ, ਉਸ ਦੇ ਰੋਸ ਵਜੋਂ ਅਸੀਂ ਇਹ ਅੱਜ ਇਹ ਪੁਤਲਾ ਫੂਕਣ ਜਾ ਰਹੇ ਹਾਂ। ਮੁੱਖ ਮੰਤਰੀ ਜੋ ਅੱਜ ਤੋਂ ਬਹੁਤ ਵੱਡੇ ਵੱਡੇ ਵਾਅਦੇ ਕਰਕੇ ਪ- ਪੰਜਾਬ ਦੇ ਵਿੱਚ ਆਏ, ਸੱਤਾ ਵਿੱਚ ਆਏ ਸੀ, ਉਹਨਾਂ ਨੂੰ ਦਰਕਨਾਰ ਕਨਾਰ ਕ- ਦਰਕਨਾਰ ਕਰਕੇ ਉਹਨਾਂ ਨੇ ਵਿਧਾਨ ਸਭਾ ਨੂੰ ਇੱਕ ਕਮੇਡੀ ਸ਼ੋਅ ਬਣਾ ਕੇ ਰੱਖ ਦਿੱਤਾ ਹੈ। ਅੰਦਰ ਮਜ਼ਾਕ ਉਡਾਇਆ ਜਾ ਰਿਹਾ ਹੈ, ਦਲਿਤ ਸਮਾਜ ਦਾ ਮਜ਼ਾਕ ਉਡਾਇਆ ਜਾ- ਜਾ ਰਿਹਾ ਹੈ, ਉਹਨਾਂ ਨੂੰ ਬੋਲਣ ਤੋਂ ਰੋਕਿਆ ਜਾ ਰਿਹਾ ਹੈ, ਕੋਈ ਮੁੱਦੇ ਦੀ ਗੱਲ ਨਹੀਂ ਕਰ ਰਹੇ। ਜੋ ਵਿਕਾਸ ਦੇ ਕੰਮਾਂ- ਅ, ਗੱਲਾਂ ਦੀਆਂ ਗੱਲਾਂ ਦੀਆਂ ਗਰੰਟੀਆਂ ਦੇ ਕੇ ਆਏ ਸੀ, ਉਹ ਉਹਨਾਂ ਨੂੰ ਛੱਡ ਕੇ ਸਿਰਫ ਔਰ ਸਿਰਫ ਕਮੇਡੀ ਹੋ ਰਹੀ ਹੈ। ਇਹ ਦਲਿਤ ਸਮਾਜ ਜੋ ਅ, ਪੰਜਾਬ ਦੇ ਵਿੱਚ ਇਹਨਾਂ ਦਲਿਤ ਸਾਡੇ ਲੀਡਰ ਦਾ ਅਪਮਾਨ ਕੀਤਾ ਹੈ, ਅਸੀਂ ਉਸ ਦੇ ਰੋਸ ਵਜੋਂ ਅੱਜ ਇਹ ਪੁਤਲਾ ਫੂਕ ਰਹੇ ਹਾਂ। ਭਗਵੰਤ ਮਾਨ ਜੀ ਨੂੰ, ਮ- ਮੁੱਖ ਮੰਤਰੀ ਸਾਹਿਬ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਦਲਿਤ ਸਮਾਜ ਨਾਲ ਕੀਤਾ ਹੋਇਆ ਇਹ ਮਜ਼ਾਕ ਤੁਹਾਨੂੰ ਬਹੁਤ ਮਹਿੰਗਾ ਪਏਗਾ। ਅਸੀਂ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਆਉਣ ਵਾਲੇ ਇਲੈਕਸ਼ਨਾਂ ਵਿੱਚ ਇਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ। ਧੰਨਵਾਦ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਮੈਂ ਸਰਪੰਚ ਸੋਢੀ ਰਾਮ, ਅ, ਲੋਕ ਸਭਾ ਹਲਕਾ ਤੋਂ ਹੁਸ਼ਿਆਰਪੁਰ ਤੋਂ ਉਮੀਦਵਾਰੀ ਭਰੀ ਆ ਔਰ ਮੈਂ ਜੋ ਦੋ ਤਿੰਨ ਦਿਨ ਤੋਂ ਆ ਦੇਖ ਰਹੇ ਆ ਡਰਾਮੇਬਾਜ਼ੀ ਵਿਧਾਨ ਸਭਾ ਦੀ, ਉਸ ਤੋਂ ਪੰਜਾਬ ਦੇ ਨਿਹਾਇਤ ਹੀ ਘਟੀਆ ਮੁੱਖ ਮੰਤਰੀ ਦੇ ਰਵੱਈਏ ਤੋਂ ਸਾਰੇ ਪੰਜਾਬ ਨੇ ਜਿੰਨੇ ਵੀ ਇਹਨਾਂ ਦੇ ਚੈਨਲਾਂ ਤੇ ਪਾਇਆ ਆ, ਉਹ ਤੁਸੀਂ ਦੇਖ ਲਿਓ, ਸਾਰਿਆਂ ਨੇ ਕਮੈਂਟ ਕਿੱਦਾਂ ਦੇ ਕੀਤੇ ਆ। ਤੁਸੀਂ ਜਿੱਦਾਂ ਮਰਜ਼ੀ ਇਹ ਆਪ- ਇਹਨੂੰ ਹੀਰੋ ਬਣਾ ਕੇ ਪੇਸ਼ ਕਰ ਦੇਣ ਪਾਰਟੀ ਵਾਲੇ, ਪਰ ਇਹ ਜ਼ੀਰੋ ਹੀ ਰਹਿਣਾ। ਜੋ ਇਹ ਸਟੇਜਾਂ ਤੇ ਪੰਡਾਂ ਵਾਲੀਆਂ ਹਰਕਤਾਂ ਕਰਦੇ ਸੀਗੇ, ਉਹੀ ਹੁਣ ਇਹਨਾਂ ਨੇ ਵਿਧਾਨ ਸਭਾ 'ਚ ਸ਼ੁਰੂ ਕਰ ਦਿੱਤੀਆਂ ਆ। ਤੁਸੀਂ ਦੇਖੋ, ਇੱਕ ਮੁੱਖ ਮੰਤਰੀ ਦਾ, ਮੁੱਖ ਮੰਤਰੀ ਸਟੇਟ ਦਾ ਇੱਕ ਕਹਿ ਲਓ ਬਾਪ ਹੁੰਦਾ ਆ ਔਰ ਉਸ ਤਰੀਕੇ ਨਾਲ ਉਹਨੂੰ ਸਾਰਿਆਂ ਦੀ ਗੱਲ ਸੁਣਨੀ ਹੁੰਦੀ ਆ। ਪਹਿਲੇ ਮੁੱਖ ਮੰਤਰੀ ਤੁਸੀਂ ਦੇਖੋ ਆਏ ਸੀਗੇ, ਉਹ ਪਹਿਲਾਂ ਆਪੋਜੀਸ਼ਨ ਦੀ ਗੱਲ ਸੁਣਦੇ ਸੀ ਔਰ ਫਿਰ ਆਪਣਾ ਪ੍ਰਤੀਕਰਮ ਦਿੰਦੇ ਸੀ, ਚਾਹੇ ਤਿੱਖੇ ਤਰੀਕੇ ਨਾਲ ਦੇਣ, ਚਾਹੇ ਉਹ ਨਰਮ ਤਰੀਕੇ ਨਾਲ ਦੇਣ। ਲੇਕਿਨ ਤੁਸੀਂ ਇੱਕ ਗੱਲ ਦੇਖ ਲਓ, ਇਸ ਇਸ ਮੁੱਖ ਮੰਤਰੀ ਵਿੱਚ ਹੰਕਾਰ ਤੇ ਹੈਗਾ ਹੀ ਹੈਗਾ ਆ, ਪਰ ਸਹਿਣਸ਼ੀਲਤਾ ਵੀ ਹੈ ਨਹੀਂ ਗੀ। ਬੁੜੀਆਂ ਵਾਂਗੂ ਹੱਥ ਕੱਢ ਕੱਢ ਕੇ ਐਵੇਂ ਲੜੀ ਜਾਂਦਾ, ਇਹ ਹੋ ਗਿਆ, ਉਹ ਹੋ ਗਿਆ, ਇਲਜ਼ਾਮ ਲਾਈ ਜਾਂਦੇ ਆ ਔਰ ਇਲਜ਼ਾਮ ਵੀ ਇਦਾਂ ਦੇ ਲਾ ਰਹੇ ਆ ਜਿਹੜੇ, ਅੱਛਾ ਚਲੋ ਠੀਕ ਆ, ਮੈਂ ਕਹਿੰਦਾ ਕਾਂਗਰਸੀ ਸਾਰੇ ਮਾੜੇ ਹੀ ਹੋਊਗੇ, ਠੀਕ ਹੈ ਜੀ, ਬਾਕੀ ਪਾਰਟੀਆਂ ਵਾਲੇ ਵੀ ਮਾੜੇ ਹੋਊਗੇ। ਤੁਹਾਨੂੰ ਚੰਗ ਚੰਗਿਆਂ ਨੂੰ ਬਾਨਵਿਆਂ ਨੂੰ ਉਹਨਾਂ ਨੇ ਫਤਵਾ ਦਿੱਤਾ, ਤੁਸੀਂ ਆਪਣਾ ਕੰਮ ਕਰਕੇ ਦਿਖਾਓ। ਤੁਸੀਂ ਰੋਜ਼ ਹੀ ਉਹ ਉਦੋਂ ਆਪਣਾ ਪੰਜਾਬ ਦੀ ਡਿਵੈਲਪਮੈਂਟ ਤੇ ਤਾਂ ਗੱਲ ਕੀ ਕਰਨੀ ਆ, ਉਹਦੀ ਉਹਨਾਂ ਦੀ ਉਹਨਾਂ ਦੀਆਂ ਖਾਮੀਆਂ ਦੱਸ ਦੱਸ ਕੇ ਤੁਸੀਂ ਹੈ ਨਾ ਆਪਣੇ ਜਿਹੜੇ ਆ ਤੁਹਾਡੀਆਂ ਨਾਕਾਮੀਆਂ ਆ ਉਹਨਾਂ ਦੇ ਪਰਦੇ ਪਾਉਣ ਲੱਗੇ ਹੋ। ਸੋ ਮੇਰੀ ਭਗਵੰਤ ਸਾਹਿਬ ਨੂੰ ਮਨ, ਮੈਂ ਸਾਫ਼ ਸੂਫ ਨਹੀਂ ਕਹਿਣਾ, ਕਿਉਂਕਿ ਇਹਨਾਂ ਨੇ ਜੋ ਦਲਿਤਾਂ ਦੇ ਨਾਲ ਆ ਕੋਝਾ ਮਜ਼ਾਕ ਕੀਤਾ ਔਰ ਜਿਹੜੀ ਇਹਨਾਂ ਨੇ ਸ਼ਬਦਾਵਲੀ ਵਰਤੀ ਆ ਸਾਡੇ ਮਾਨਯੋਗ ਐਮ ਐਲ ਏ ਸਾਹਿਬ ਸੁਖਵਿੰਦਰ ਕੋਟਲੀ ਜੀ ਲਈ, ਉਹ ਬੜੀ ਹੀ ਨਿਹਾਇਤ ਸ਼ਰਮਨਾਕ ਔਰ ਘਟੀਆ ਆ। ਔਰ ਮੈਂ ਚਾਹੁੰਦਾ ਆ ਕਿ ਆਪਾਂ ਹਾਂ ਜਿਹੜਾ ਸੰਘਰਸ਼ ਆ ਅੱਜ ਪੁਤਲਾ ਫੂਕਣ ਦਾ ਰੱਖਿਆ।
ਹਾਂਜੀ, ਅੱਗੇ ਅਗਲਾ ਕੀ ਹੋਊਗਾ? ਅਗਲਾ ਸੰਘਰਸ਼ ਕੀ ਹੋਊਗਾ?
ਅਗਲਾ ਸੰਘਰਸ਼ ਇਹ ਆ ਕਿ ਅਸੀਂ ਐਸਐਸਪੀ ਨੂੰ ਔਰ ਐਸਸੀ ਡਿਪਾਰਟਮੈਂਟ ਨੂੰ, ਐਸਸੀ ਡਿਪਾਰਟਮੈਂਟ ਕੋਈ ਐਸਸੀ ਕਮਿਸ਼ਨ ਨੂੰ ਇਹਨਾਂ ਦੇ ਖਿਲਾਫ ਪਰਚਾ ਦਰਜ ਕਰਨ ਦੀ ਦਵਾ ਦਰਖਾਸਤ ਦੇਵਾਂਗੇ।
ਇਹਦੇ ਵਿੱਚ ਹੋਰ ਵਾਧਾ ਕਰਨਾ ਚਾਹੁੰਦੇ ਹਾਂ ਅਸੀਂ, ਜੋ ਸਾਡੀਆਂ ਰਵਿਦਾਸੀਆ ਸਮਾਜ ਦੀਆਂ ਜਥੇਬੰਦੀਆਂ ਹੈ, ਅਸੀਂ ਉਹਨਾਂ ਨੂੰ ਵੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਇਹ ਆਉਣ ਵਾਲੇ ਇਲੈਕਸ਼ਨ ਵਿੱਚ ਇਕਜੁੱਟ ਹੋ ਕੇ ਇਹਦਾ ਪੂਰਾ ਵਿ- ਪੁਰਜ਼ੋਰ ਵਿਰੋਧ ਕੀਤਾ ਜਾਵੇ। ਇਹਨਾਂ ਨੂੰ ਦੱਸਿਆ ਜਾਵੇ ਵੀ ਅ, ਬ- ਰਵਿਦਾਸੀਆ ਸਮਾਜ ਦਾ ਮਜ਼ਾਕ ਕਰਨ ਦਾ ਰਿਜ਼ਲਟ ਕੀ ਹੋਏਗਾ। ਇੱਕ ਹੋਰ ਅਸੀਂ ਇਹਦੇ ਵਿੱਚ ਦੱਸਣਾ ਚਾਹੁੰਦੇ ਹਾਂ, ਸੁਣਨ ਵਿੱਚ ਆਇਆ ਵੀ ਮੁੱਖ ਮੰਤਰੀ ਸਾਹਿਬ ਪੰਜਾਬ ਇੱਥੇ ਹੁਸ਼ਿਆਰਪੁਰ ਆ ਰਹੇ ਆ। ਅਸੀਂ ਆਪਣੀਆਂ ਰਵਿਦਾਸ ਸਮਾਜ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਔਰ ਅਸੀਂ ਆਪਣੇ ਐਸਸੀ ਸਮਾਜ ਵੱਲੋਂ ਇਹ ਅ- ਅ- ਐਲਾਨ ਕਰਦੇ ਹਾਂ ਕਿ ਅਸੀਂ ਉਹਨਾਂ ਦਾ ਪੁਰਜ਼ੋਰ ਇੱਥੇ ਵਿਰੋਧ ਕਰਾਂਗੇ, ਉਹਨਾਂ ਦਾ ਉਹਨਾਂ ਦੇ ਅਗੇਂਸਟ ਪ੍ਰਦਰਸ਼ਨ ਕਰਾਂਗੇ, ਇਹ ਰਵਿਦਾਸੀਆ ਸਮਾਜ ਦਾ ਮਜ਼ਾਕ ਉਡਾਉਣ ਦੇ ਚੱਕਰ ਵਿੱਚ। ਜੈ ਭੀਮ, ਜੈ ਭਾਰਤ।
ਹਾਂਜੀ ਹਾਂਜੀ ਸਰ।
ਲੋਕਤੰਤਰ ਹੈ, ਪਹਿਲਾਂ ਤਾਂ ਲੋਕਤੰਤਰ ਦੇ ਵਿੱਚ ਜਾਤੀ ਸੂਚਕ ਜਾਂ ਜਾਤ ਪਾਤ, ਧਰਮ ਜਾਂ ਭੇਦਭਾਵ ਦੀ ਕੋਈ ਗੱਲ ਰਹਿੰਦੀ ਨਹੀਂ ਹੈਗੀ। ਦੂਸਰੀ ਗੱਲ ਇਹ ਹੁੰਦੀ ਹੈ ਕਿ ਸੀਐਮ ਸਾਹਿਬ ਦਾ ਜੋ ਕੈਡਰ ਹੁੰਦਾ, ਇੱਕ ਚੀਫ ਮਿਨਿਸਟਰ ਦਾ ਜੋ ਕੈਡਰ ਹੁੰਦਾ, ਇੱਕ ਕੁਰਸੀ ਦੀ ਇੱਕ ਡੈਜ਼ਿਗਨੇਸ਼ਨ ਦੀ ਮਰਿਆਦਾ ਹੁੰਦੀ ਆ। ਗੱਲਬਾਤ ਕਰਨ ਦਾ, ਬੋਲਣ ਦਾ ਕੋਈ ਸਲੀਕਾ ਹੁੰਦਾ, ਤਰੀਕਾ ਹੁੰਦਾ, ਠੀਕ ਹੈ ਨਾ? ਚਾਹੇ ਕੋਈ ਆਪੋਜੀਸ਼ਨ ਹੈ, ਚਾਹੇ ਕੋਈ ਵਿਰੋਧੀ ਹੈ, ਚਾਹੇ ਕੋਈ ਦੋਸਤ ਹੈ, ਚਾਹੇ ਕੋਈ ਦੁਸ਼ਮਣ ਹੈ, ਗੱਲ ਕਰਨਾ ਤਾਂ ਇੱਜ਼ਤ ਮਾਨ ਦੇ ਨਾਲ, ਰਿਸਪੈਕਟ ਨਾਲ ਕੀਤੀ ਜਾਂਦੀ ਹੈ। ਪਰ ਤੂੰ ਤੂੰ ਕਰਕੇ ਗਲਤ ਲਫ਼ਜ਼ ਬੋਲਣਾ ਕਿਸੇ ਨੂੰ ਵੀ, ਉਹ ਨਾ ਕਾਬਿਲੇ ਬਰਦਾਸ਼ਤ ਹੁੰਦਾ। ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਲੋਕਤੰਤਰ ਦੇ ਅਧਿਕਾਰਾਂ, ਹੱਕਾਂ ਔਰ ਮਾਨ ਮਰਿਆਦਾ ਨੂੰ ਲੈ ਕੇ ਚੱਲਣਾ ਚਾਹੀਦਾ। ਸੋ ਬਹੁਤ ਹੀ ਨਿੰਦਨੀय ਹੈ।